ਤੁਸੀਂ ਵੇਖ ਰਹੇ ਹੋ BBC Punjab TV.
ਕਿਸੇ ਵੀ ਕੰਮ ਦਾ ਸਰਮਾਇਆ ਉਥੋਂ ਦੇ ਸੱਭਿਆਚਾਰ ਨਾਲ ਜੁੜਿਆ ਹੁੰਦਾ ਹੈ। ਭਾਵੇਂ ਹੁਣ ਸਾਡਾ ਸੱਭਿਆਚਾਰ ਵਿਦੇਸ਼ੀ ਰੂਪ ਗ੍ਰਹਿਣ ਕਰ ਰਿਹਾ ਹੈ, ਪਰ ਫਿਰ ਵੀ ਕੁਝ ਅਜਿਹੇ ਮਾਂ ਜਾਏ ਨੇ ਜੋ ਆਪਣੀ ਮਾਂ ਬੋਲੀ ਅਤੇ ਪੰਜਾਬੀ ਸੱਭਿਆਚਾਰ ਦੀ ਬੋਲੀ ਬੋਲਦੇ ਹੋਏ ਇਸ ਨੂੰ ਜਿਉਂਦਾ ਰੱਖਣ ਦੇ ਉਪਰਾਲੇ ਕਰ ਰਹੇ ਨੇ। ਇਸੇ ਤਰ੍ਹਾਂ ਦਾ ਹੀ ਇੱਕ ਪ੍ਰੋਗਰਾਮ ਬੀਤੇ ਦਿਨੀ ਗੁਰਚਰਨ ਸਿੰਘ ਧਨੋਆ ਨੇ ਬਠਿੰਡਾ ਦੇ ਬਾਹੀਆ ਫੋਰਟ ਵਿਖੇ ਵਿਰਸੇ ਦੇ ਰੰਗ ਬੈਨਰ ਹੇਠ ਵਿਰਾਸਤੀ ਮੁਟਿਆਰ ਦਾ ਪ੍ਰੋਗਰਾਮ ਕਰਵਾਇਆ, ਜਿਸ ਵਿੱਚ ਨਿਰੋਲ ਪੰਜਾਬੀ ਝਲਕ ਦੇਖਣ ਨੂੰ ਮਿਲੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਸਮਾਗਮ 'ਚ ਮੁਟਿਆਰਾਂ ਨੇ ਪੰਜਾਬੀ ਪਹਿਰਾਵੇ ਦੇ ਨਾਲ ਪੰਜਾਬੀ ਬੋਲੀਆਂ ਅਤੇ ਪੰਜਾਬੀ ਗੀਤਾਂ ਦੀ ਪੇਸ਼ਕਾਰੀ ਕਰਕੇ ਆਪਣੀ ਪ੍ਰਤਿਭਾ ਦਾ ਸਬੂਤ ਦਿੱਤਾ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਵਿਰਸੇ ਦੇ ਰੰਗ ਦੇ ਡਾਇਰੈਕਟਰ ਗੁਰਚਰਨ ਸਿੰਘ ਧਨੋਆ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਸਟਾਰਟ।
ਵਿਰਸੇ ਦੇ ਰੰਗ ਵੱਲੋਂ ਅੱਜ ਵਿਰਾਸਤੀ ਮੁਟਿਆਰ ਦੇ ਐਡੀਸ਼ਨ ਲਏ ਗਏ ਨੇ, ਜਿਹਦੇ ਵਿੱਚ 45 ਕੁੜੀਆਂ ਨੇ ਹਿੱਸਾ ਲਿਆ ਤੇ ਉਹਦੇ ਵਿੱਚੋਂ ਜੱਜ ਸਾਹਿਬ ਨੇ 25 ਕੁੜੀਆਂ ਸਿਲੈਕਟ ਕੀਤੀਆਂ ਨੇ, ਜਿਹੜੀਆਂ ਕਿ ਅੱਗੇ ਗਰੂਮਿੰਗ ਦੇ ਕੇ ਉਹਨਾਂ ਨੂੰ ਅਸੀਂ ਹੋਰ ਉਹਨਾਂ ਨੂੰ ਤਿਆਰ ਕਰਾਂਗੇ, ਜਿਹੜੀਆਂ ਅੱਗੇ ਕੁਆਟਰ ਫਾਈਨਲ ਦੇ ਵਿੱਚ ਜਾਣਗੀਆਂ। ਤੇ ਜੱਜ ਸਾਹਿਬ ਨੂੰ ਲੱਗਦਾ ਸੀ ਕਿ ਇਹ ਕੁੜੀਆਂ ਅੱਗੇ ਤਰੱਕੀ ਕਰ ਸਕਦੀਆਂ ਨੇ, ਉਹਨਾਂ ਨੂੰ ਅਸੀਂ ਸਿਲੈਕਟ ਕੀਤਾ। ਪ੍ਰੋਗਰਾਮ ਦਾ ਜਿਹੜਾ ਉਦਘਾਟਨ ਸੀ ਉਹ ਹਰਵਿੰਦਰ ਸਿੰਘ ਖਾਲਸਾ ਜੀ ਨੇ ਕੀਤਾ, ਜਿਹੜਾ ਵਿਰਾਸਤੀ ਮੇਲਾ ਲਾਉਂਦੇ ਆ ਬਠਿੰਡਾ ਵਿਖੇ। ਤੇ ਇਸੇ ਦੌਰਾਨ ਸਾਡੇ ਨਾਲ ਜਿਹੜੇ ਸੁਖਬੀਰ ਕੌਰ ਸਰਾਂ ਮੈਡਮ, ਉਹਨਾਂ ਨੇ ਵੀ ਹਾਜ਼ਰੀ ਭਰੀ ਤੇ ਹੋਰ ਮੇਰੇ ਸਹਿਯੋਗੀ ਸੱਜਣਾਂ ਦੇ ਵਿੱਚ ਜਿਨ੍ਹਾਂ ਨੇ ਜੱਜ ਦੀ ਭੂਮਿਕਾ ਨਿਭਾਈ ਉਹ ਸੀਗੇ ਸੰਦੀਪ ਕੌਰ ਗਰੇਵਾਲ ਅਤੇ ਰਣਜੋਤਪ੍ਰੀਤ ਸਿੰਘ ਬਠਿੰਡਾ ਜੋ ਗਿੱਧੇ ਦੇ ਕੋਚ ਨੇ, ਅਤੇ ਗੁਰਮੀਤ ਕੌਰ ਮਾਹਲ ਜੋ ਅੰਮ੍ਰਿਤਸਰ ਤੋਂ ਆਏ ਨੇ, ਤੇ ਉਹ ਬਾਕੀ ਮੋਨਿਕਾ ਕੰਬੋਜ ਸੀਗੇ ਸਾਡੇ ਨਾਲ, ਦਵਿੰਦਰਪਾਲ ਸਿੰਘ ਲਾਲਾ ਜੀ ਸੀਗੇ ਸਾਡੇ ਨਾਲ, ਅਜੈਬ ਸਿੰਘ ਰੰਗੜਿਆਲ ਤੋਂ ਸਾਡੇ ਨਾਲ ਸੀ। ਮੈਂ ਇਹਨਾਂ ਸਾਰੇ ਸਹਿਯੋਗੀ ਸੱਜਣਾਂ ਦਾ ਵਿਰਸੇ ਦੇ ਰੰਗ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਮੈਮ, ਤੁਸੀਂ ਅੱਜ ਇੱਥੇ ਵਿਰਸੇ ਦੇ ਰੰਗ ਦੇ ਕਰਵਾਇਆ ਜਿਹੜਾ ਪ੍ਰੋਗਰਾਮ ਵਿਰਾਸਤੀ ਮੁਟਿਆਰ, ਉਹਦੇ ਵਿੱਚ ਭਾਗ ਲੈਣ ਵਾਸਤੇ ਆਏ ਹੋ, ਤੁਹਾਨੂੰ ਕਿਵੇਂ ਲੱਗਿਆ ਇਹ ਪ੍ਰੋਗਰਾਮ?
ਸਰ, ਮੈਨੂੰ ਬਹੁਤ ਵਧੀਆ ਲੱਗਿਆ। ਮੈਨੂੰ ਇਹ ਲੱਗਦਾ ਕਿ ਆਪਣੇ ਵਿਰਸੇ ਨੂੰ ਜਿਵੇਂ ਲੋਕ ਭੁੱਲਦੇ ਜਾ ਰਹੇ ਆ, ਉਹਨਾਂ ਲਈ ਜਾਗਰੂਕ ਹੋਣ ਲਈ ਤੁਸੀਂ ਬਹੁਤ ਵਧੀਆ ਪ੍ਰੋਗਰਾਮ ਸ਼ੁਰੂ ਕੀਤਾ ਜੀ। ਇਸ ਲਈ ਅਸੀਂ ਸਾਰੇ ਤੁਹਾਡਾ ਧੰਨਵਾਦ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ।
ਤੁਹਾਨੂੰ ਲੱਗਦਾ ਹੈ ਜੋ ਤੁਸੀਂ ਪਰਫਾਰਮੈਂਸ ਦਿੱਤੀ ਹੈ ਕਿ ਮੈਂ ਸਿਲੈਕਟ ਹੋ ਜਾਊਂਗੀ?
ਹਾਂਜੀ ਸਰ, ਮੇਰਾ ਨਾਮ ਸਿਮਰਨਜੀਤ ਹੈ, ਮੈਂ ਫਿਰੋਜ਼ਪੁਰ ਤੋਂ ਆਈ ਹਾਂ।
ਠੀਕ ਹੈ ਜੀ।
ਅਤੇ ਮੈਨੂੰ ਕੌਨਫੀਡੈਂਸ ਵੀ ਆ ਕਿ ਮੈਂ ਇਹ ਸਟੇਜ ਜਿੱਤ ਕੇ ਜਾਵਾਂਗੀ ਅਤੇ ਅਗਰ ਅਸੀਂ ਜਿੱਤਦੇ ਨਹੀਂ ਵੀ ਹਾਂ, ਪਰ ਅਸੀਂ ਇੱਥੇ ਬਹੁਤ ਕੁਝ ਸਿੱਖਿਆ ਆ। ਬਹੁਤ ਹੋਰ ਵੀ ਕੁੜੀਆਂ ਆਈਆਂ ਨੇ ਜਿਨ੍ਹਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਆ, ਜੋ ਕਿ ਸਾਡੇ 'ਚ ਕਮੀਆਂ ਸੀ, ਮੈਨੂੰ ਲੱਗਿਆ ਆ ਕਿ ਮੇਰੇ 'ਚ ਕਮੀ ਆ, ਅਤੇ ਨੈਕਸਟ ਵਾਰੀ ਮੈਂ ਜਦੋਂ ਵੀ ਇੱਥੇ ਆਵਾਂਗੀ ਤਾਂ ਮੈਂ ਉਹ ਆਪਣੀਆਂ ਕਮੀਆਂ ਦੂਰ ਕਰਕੇ ਆਵਾਂਗੀ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਤੁਸੀਂ ਅੱਜ ਇੱਥੇ ਵਿਰਾਸਤੀ ਮੁਟਿਆਰ ਪ੍ਰੋਗਰਾਮ 'ਚ ਆਏ ਹੋ, ਤੇ ਤੁਹਾਨੂੰ ਕੀ ਨਵਾਂ ਲੱਗਿਆ ਇੱਥੇ ਆ ਕੇ?
ਸਰ, ਮਤਲਬ ਕਿ ਆਪਾਂ ਨੂੰ ਕੁਛ ਨਵਾਂ ਸਿੱਖਣ ਨੂੰ ਮਿਲਿਆ, ਜੋ ਆਪਾਂ ਨੂੰ ਆਉਂਦਾ ਗਾ। ਆਪਾਂ ਨੂੰ ਲੱਗ ਰਿਹਾ ਹੋਰ ਲੜਕੀਆਂ ਨੂੰ ਦੇਖ ਕੇ ਵੀ ਉਹ ਵੀ ਮਤਲਬ ਕਿ ਕਿੰਨੇ ਵਧੀਆ ਪਰਫੋਰਮੈਂਸ ਦੇ ਰਹੇ ਆ, ਵੀ ਜੋ ਆਪਾਂ ਨੂੰ ਕਿਤੇ ਨਾ ਕਿਤੇ ਆਪਣੇ 'ਚ ਕਮੀ ਲੱਗਦੀ, ਉਹ ਆਪਾਂ ਇੰਪਰੂਵ ਕਰਕੇ ਨੈਕਸਟ ਵਾਰੀ ਅਸੀਂ ਬਹੁਤ ਵਧੀਆ ਪਰਫੋਰਮ ਕਰਕੇ ਜਾਵਾਂਗੇ।
ਸਤਿ ਸ਼੍ਰੀ ਅਕਾਲ ਮੈਮ, ਤੁਹਾਨੂੰ ਪ੍ਰਬੰਧ ਕਿੱਦਾਂ ਦਾ ਲੱਗਿਆ ਇੱਥੇ ਆ ਕੇ?
ਸਰ, ਬਹੁਤ ਵਧੀਆ ਲੱਗਿਆ, ਜਿਸ ਹਿਸਾਬ ਦਾ ਪ੍ਰਬੰਧ ਆ ਵੀ ਐਂ ਲੱਗਿਆ ਵੀ ਬਸ ਬਹੁਤ ਜ਼ਿਆਦਾ ਹੀ ਵਧੀਆ ਲੱਗਿਆ।
ਪਰਫਾਰਮੈਂਸ ਕਰਕੇ ਕਿਵੇਂ ਲੱਗਿਆ?
ਹਾਂਜੀ, ਪਰਫੋਰਮੈਂਸ ਕਰਕੇ ਬਹੁਤ ਵਧੀਆ ਲੱਗਿਆ।
ਕੁਝ ਸਿੱਖਣ ਨੂੰ ਮਿਲਿਆ?
ਹਾਂਜੀ, ਬਹੁਤ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਤੁਹਾਨੂੰ ਜੋ ਜੱਜ ਸਾਹਿਬ ਨੇ ਸਵਾਲ ਵਗੈਰਾ ਕਰੇ ਸੀ, ਉਹਨਾਂ ਤੋਂ ਸੰਤੁਸ਼ਟ ਹੋ ਤੁਸੀਂ?
ਹਾਂਜੀ ਸਰ, ਅਸੀਂ ਬਿਲਕੁਲ ਸੰਤੁਸ਼ਟ ਆਂਗੇ। ਐਕਚੁਅਲ ਦੇ ਵਿੱਚ ਅਸੀਂ ਆਪਣਾ ਵਿਰਸਾ ਭੁੱਲਦੇ ਜਾ ਰਹੇ ਹਾਂਗੇ, ਉਸ ਅਕੋਰਡਿੰਗ ਦੇ ਕੁਐਸਚਨ ਸੀਗੇ ਜਿਸ ਨਾਲ ਅਸੀਂ ਆਪਣੇ ਆਪ ਨੂੰ ਹੋਰ ਇੰਪਰੂਵ ਕਰ ਸਕੀਏ। ਜੇਕਰ ਨਹੀਂ ਵੀ ਸੀ ਆਉਂਦੇ ਤਾਂ ਸਾਨੂੰ ਲੱਗਦਾ ਹੈ ਜਿਸ ਹਿਸਾਬ ਦੇ ਉਹਨਾਂ ਦੇ ਕੁਐਸਚਨ ਸੀ, ਅਸੀਂ ਆਪਣੇ ਆਪ ਨੂੰ ਹੋਰ ਇੰਪਰੂਵ ਕਰਕੇ ਇਸ ਚੀਜ਼ ਵੱਲ ਧਿਆਨ ਦੇਈਏ। Thank you.
ਤੁਸੀਂ ਮੈਮ ਕਿੱਥੋਂ ਆਏ ਹੋ?
ਮੈਂ ਬਠਿੰਡੇ ਤੋਂ ਹੀ ਹਾਂ।
ਕਿਵੇਂ ਲੱਗਿਆ ਮੈਮ ਤੁਹਾਨੂੰ ਪ੍ਰੋਗਰਾਮ?
ਮੈਨੂੰ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ, ਸਭ ਕੁਛ ਬਹੁਤ ਹੀ ਅਰੇਂਜ ਸੀਗਾ ਅਤੇ ਸਾਰਾ ਮਤਲਬ ਵਿਰਸੇ ਬਾਰੇ ਜੋ ਸਾਨੂੰ ਨੌਲੇਜ ਮਿਲੀ ਇੱਥੋਂ ਆ ਕੇ, ਸਾਡਾ ਜੋ ਕੋਂਫੀਡੈਂਸ ਬੂਸਟ ਹੋਇਆ ਇੱਥੇ ਆ ਕੇ, ਮੀਨ ਸਭ ਕੁਛ ਹੀ ਮੈਨੂੰ ਬਹੁਤ ਵਧੀਆ ਲੱਗਿਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਮੈਮ, ਜੇ ਉਹ ਦੂਜੇ ਪ੍ਰੋਗਰਾਮ ਹੁੰਦੇ ਆ ਜਿਨ੍ਹਾਂ ਦੇ ਵਿੱਚ ਵੈਸਟਰਨ ਟੱਚ ਹੁੰਦੀ ਆ ਤੇ ਇੱਕ ਇਹ ਵਿਰਸੇ ਦੇ ਰੰਗ ਵੱਲੋਂ ਕਰਾਇਆ ਗਿਆ ਵਿਰਾਸਤੀ ਮੁਟਿਆਰ, ਤੁਹਾਨੂੰ ਦੋਨਾਂ 'ਚ ਕੀ ਫਰਕ ਲੱਗਿਆ?
ਜੀ। ਸਰ, ਫਰਕ ਇਹ ਕਿ ਇੱਥੇ ਨਾ ਇੱਕ ਤਰ੍ਹਾਂ ਦੀ ਇੱਜ਼ਤ ਜਿਹੀ ਮਿਲੀ ਹੈਗੀ ਆਪਾਂ ਨੂੰ, ਉੱਥੇ ਉਹ ਮਿਲਦੀ ਨਹੀਂ ਗੀ। ਇੱਥੇ ਸਾਨੂੰ ਮਾਣ ਮਹਿਸੂਸ ਹੋ ਰਿਹਾ ਵੀ ਅਸੀਂ ਆਪਣੀ ਪੰਜਾਬੀ ਵਿਰਸੇ ਨਾਲ ਜੁੜ ਰਹੇ ਹਾਂ। ਬਹੁਤ ਕੁਝ ਸਿੱਖਣ ਨੂੰ ਮਿਲਿਆ, ਥੋੜ੍ਹਾ ਕੋਂਫੀਡੈਂਸ ਵੀ, ਥੋੜ੍ਹੀ ਨਰਵਸਨੈਸ ਵੀ, ਸੋ ਬਹੁਤ ਵਧੀਆ ਲੱਗਿਆ ਸਾਨੂੰ ਇੱਥੇ ਆ ਕੇ।
Thank you ma'am. ਤੁਸੀਂ ਮੈਮ ਕਿੱਥੋਂ ਆਏ ਹੋ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਰਬਜੀਤ ਕੌਰ ਹੈ, ਮੈਂ ਮਹਿਮੇ ਸਰਜੇ ਤੋਂ ਆਈ ਹਾਂ।
ਸਤਿ ਸ਼੍ਰੀ ਅਕਾਲ। ਕਿਵੇਂ ਲੱਗਿਆ ਮੈਮ ਤੁਹਾਨੂੰ ਪ੍ਰੋਗਰਾਮ?
ਸਰ, ਲੋਕਡਾਊਨ ਤੋਂ ਬਾਅਦ ਅਸੀਂ 10-11 ਮਹੀਨੇ ਤੋਂ ਘਰ ਹੀ ਰਹਿ ਰਹੇ ਸੀ। ਜੋ ਕਲਾਸਿਸ ਲੱਗ ਰਹੀਆਂ ਉਹ ਵੀ ਆਨਲਾਈਨ ਹੀ ਨੇ। ਅੱਜ ਫਸਟ ਟਾਈਮ ਆਫਟਰ ਲੋਕਡਾਊਨ ਸਾਨੂੰ ਬਹੁਤ ਵਧੀਆ ਲੱਗਿਆ ਕਿ ਇੱਥੇ ਅਸੀਂ ਆ ਕੇ ਆਪਦਾ ਪਰਫਾਰਮੈਂਸ ਦਿੱਤੀ ਹੈ, ਕੁਛ ਨਵਾਂ ਸਿੱਖਿਆ ਅਤੇ ਇਸ ਵਿਰਾਸਤ ਨੂੰ ਅਸੀਂ ਨਾਲ ਲੈ ਕੇ ਚੱਲ ਰਹੇ ਹਾਂ, ਸੱਭਿਆਚਾਰ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ ਇਸ ਮੀਡੀਆ ਦੇ ਥਰੂ, ਇਸ ਫੰਕਸ਼ਨ ਦੇ ਥਰੂ। ਧੰਨਵਾਦ।
Thank. ਸਤਿ ਸ਼੍ਰੀ ਅਕਾਲ ਮੈਮ, ਤੁਸੀਂ ਕਿੱਥੋਂ ਆਏ ਹੋ ਜੀ?
ਮੇਰਾ ਨਾਮ ਰਾਜਵਿੰਦਰ ਕੌਰ ਹੈ, ਮੈਂ ਭਗਵਾਨਗੜ੍ਹ ਭੁੱਖਿਆਂ ਤੋਂ ਆਈ ਹਾਂ।
ਕਿਵੇਂ ਲੱਗਿਆ ਪ੍ਰੋਗਰਾਮ ਤੁਹਾਨੂੰ?
ਬਹੁਤ ਵਧੀਆ ਹੀ ਪ੍ਰੋਗਰਾਮ, ਕਿਉਂਕਿ ਜੋ ਪੰਜਾਬੀ ਕਲਚਰ ਤੋਂ ਆਪਾਂ ਬਿਲਕੁਲ ਵਿਛੜਦੇ ਜਾ ਰਹੇ ਹਾਂ, ਜਿਵੇਂ ਵੈਸਟਰਨ ਟੱਚ ਆ ਰਿਹਾ, ਉਸ ਤੋਂ ਆਪਾਂ ਬਹੁਤ ਵਧੀਆ, ਕਿਉਂਕਿ ਵਧੀਆ ਚੀਜ਼ ਅੱਜ ਕੱਲ੍ਹ ਦੇ ਬੱਚਿਆਂ ਨੂੰ, ਜਨਰੇਸ਼ਨ ਨੂੰ ਨਹੀਂ ਇਸ ਚੀਜ਼ ਦਾ ਪਤਾ। ਬਹੁਤ ਵਧੀਆ ਇਹਨਾਂ ਦੇ ਕੁਐਸਚਨਿੰਗ ਰਾਊਂਡ ਸੀ ਤਾਂ ਕਿ ਉਹ ਹਰ ਇੱਕ ਚੀਜ਼ ਨਵੀਂ ਸਿੱਖਣ ਨੂੰ ਮਿਲੇ।
Thank you ma'am. ਬੇਟਾ, ਤੁਸੀਂ ਕਿੱਥੋਂ ਆਏ ਹੋ?
ਸਰ, ਮੈਂ ਅਬੋਹਰ ਤੋਂ ਆਈ ਹਾਂ।
ਕਿਵੇਂ ਲੱਗਿਆ ਪ੍ਰੋਗਰਾਮ?
ਸਰ, ਬਹੁਤ ਵਧੀਆ ਲੱਗਿਆ, ਮੈਨੂੰ ਬਹੁਤ ਖੁਸ਼ੀ ਹੋਈ ਵੀ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਤੁਸੀਂ ਕਿੱਥੋਂ ਆਏ ਹੋ?
ਮਾਨਸਾ ਤੋਂ ਸਰ।
ਕਿਵੇਂ ਲੱਗਿਆ ਪ੍ਰੋਗਰਾਮ ਹੈ?
ਸਰ, ਬਹੁਤ ਵਧੀਆ। ਜਿੱਦਾਂ ਕਿ ਆਪਾਂ ਆਮ ਪ੍ਰੋਗਰਾਮਾਂ 'ਚ ਜਾਂਦੇ ਹਾਂ, ਅੱਜ ਕੱਲ੍ਹ ਦੇਖਦੇ ਹਾਂ ਕਿ ਗਾਊਨ ਪਾਏ ਆ, ਸਾੜੀਆਂ ਪਾਈਆਂ, ਪਰ ਇਸ ਤਰ੍ਹਾਂ ਦਾ ਵੀ ਐਂ ਲੱਗ ਰਿਹਾ ਸੀ ਅੱਜ ਕਿਸੇ ਵਿਆਹ 'ਚ ਆ ਪੰਜਾਬੀ 'ਚ, ਅਤੇ ਜਿੱਥੇ ਸਾਨੂੰ ਬਹੁਤ ਹੀ ਵਧੀਆ ਮਾਣ ਮਹਿਸੂਸ ਹੋ ਰਿਹਾ ਸੀ। ਅੱਜ ਮੈਨੂੰ ਲੱਗ ਰਿਹਾ ਸੀ ਸਾਰੇ ਮੇਰੇ ਨਾਲ ਦੀ ਡਰੈਸ ਪਾਈ ਫਿਰਦੇ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਜੋ ਵਿਰਸੇ ਦੇ ਰੰਗ ਨੇ ਵਾਅਦੇ ਕਰੇ ਸੀਗੇ ਤੁਹਾਡੇ ਨਾਲ ਵੀ ਸਾਡਾ ਪ੍ਰੋਗਰਾਮ ਹੈ ਜਿਹੜਾ ਇੱਕ ਬਿਲਕੁਲ ਅਲੱਗ ਹੋਊਗਾ ਦੂਸਰੇ ਪ੍ਰੋਗਰਾਮਾਂ ਨਾਲੋਂ, ਤੁਹਾਨੂੰ ਕੀ ਲੱਗਦਾ ਕਿ ਇਹ ਦਾਅਵੇ ਆ ਜਿਹੜੇ ਉਹਨਾਂ ਨੇ ਕਰੇ ਸੀ ਉਹ ਸਹੀ ਆ?
ਹਾਂਜੀ।
ਹਾਂਜੀ, ਬਿਲਕੁਲ। ਇਹ ਆਪਣਾ ਤਾਂ ਸਭ ਤੋਂ ਅਲੱਗ ਹੀ ਪ੍ਰੋਗਰਾਮ ਸੀਗਾ, ਕਿਉਂਕਿ ਇਹਦੇ ਵਿੱਚ ਆਪਣਾ ਵੈਸਟਰਨ ਪਹਿਰਾਵਾ ਕੁਛ ਵੀ ਨਹੀਂ ਸੀ। ਸਾਰਿਆਂ ਦੇ ਵਧੀਆ ਸੱਗੀ ਫੁੱਲ, ਰਾਣੀ ਹਾਰ ਅਤੇ ਘੱਗਰੇ ਮਤਲਬ ਕਿ ਪਾਏ ਹੋਏ ਸੀ, ਫੁਲਕਾਰੀਆਂ ਸੀਗੀਆਂ। ਇਸ ਪ੍ਰੋਗਰਾਮ ਤੋਂ ਹੀ ਪਤਾ ਚੱਲਦਾ ਕਿ ਵੈਸਟਰਨ ਇਹਦੇ ਵਿੱਚ ਕੁਛ ਨਹੀਂ ਸੀਗਾ। ਪੰਜਾਬੀ ਬੋਲਿਆ ਗਿਆ, ਪੰਜਾਬੀ ਗਾਇਆ ਗਿਆ ਔਰ ਪੰਜਾਬੀ ਹੀ ਸਾਡੇ ਜੱਜ ਸਾਹਿਬਾਨ ਸੀ।
Thank you ma'am.
ਉਸ ਸਮੇਂ ਦਾ ਜਿਹੜਾ ਇਲਾਕੇ ਦਾ ਇਕੱਠ ਸੀਗਾ, ਉਹਦੀ ਸੁੰਦਰਤਾ ਦੇਖਣ ਵਾਸਤੇ ਉੱਥੇ ਉਮੜ ਪੈਂਦਾ ਸੀ, ਦੇਖਣ ਵਾਸਤੇ ਵੀ ਉਹ ਰਈਆ ਦੀ ਸੁੰਦਰਤਾ ਕੀ ਹੈ। ਅੱਜ ਤਾਂ ਤੁਹਾਨੂੰ ਪਤਾ ਨਹੀਂ ਲੱਗਦਾ ਕਾਲੇ ਪੀਲੇ ਰੰਗ ਕਿਹੜੇ ਆ, ਜਿਹੜੇ ਮਰਜ਼ੀ ਕਰੀਮਾਂ ਆ ਗਈਆਂ, ਜਿਹੜੇ ਮਰਜ਼ੀ ਰੰਗ ਢੰਗ ਆ ਗਏ, ਜਿਹੜੇ ਘਰ ਬੈਠੇ ਜਿਹੜਾ ਮਰਜ਼ੀ ਰੰਗ ਬਣਾ ਲਓ। ਉਹ ਜਿਹੜੀ ਕਾਦਰ ਦੀ ਕੁਦਰਤ ਹੈ, ਉਹਦਾ ਤੁਸੀਂ ਜੇ ਕਦੇ ਆਨੰਦ ਮਾਣੋ ਨਾ, ਉਹਦਾ ਸਵਾਦ ਹੀ ਹੋਰ ਹੈ। ਮੈਂ ਕੁਛ ਬੀਬੀਆਂ ਨੂੰ, ਪੁਰਾਣੀਆਂ ਨੂੰ ਮਿਲਿਆ, ਮੈਂ ਕਿਹਾ ਵੀ ਅੱਜ ਕੱਲ੍ਹ ਲਿਪਸਟਿਕਾਂ ਬੜੀਆਂ ਰੰਗ ਬਰੰਗੀਆਂ ਹੁੰਦੀਆਂ, ਤੁਸੀਂ ਕਿਵੇਂ ਲਾਉਂਦੀਆਂ ਹੁੰਦੀਆਂ ਸੀ? ਵੀ ਤੁਸੀਂ ਵੀ ਤਾਂ ਅਕਸਰ ਲਿਪਸਟਿਕ ਵੀ ਲਾਉਂਦੀ ਹੋਵੋਗੇ ਨਾ। ਕਹਿੰਦੇ ਜੀ ਅਸੀਂ ਦੇਸੀ ਘਿਓ ਦੇ ਵਿੱਚ ਰੰਗ ਪਾ ਕੇ ਉਹਨੂੰ ਮਿਕਸ ਕਰਕੇ ਫਿਰ ਉਹਦੀ ਵਰਤੋਂ ਕਰਦੇ ਹਾਂ।
ਸਬਸਕ੍ਰਾਈਬ ਕਰੋ BBC Punjab TV ਨੂੰ ਅਤੇ ਤਾਜ਼ਾ ਤਰੀਨ ਖਬਰਾਂ ਲਈ ਬੈਲ ਦਾ ਬਟਨ ਦਬਾਓ।